ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ, ਪੰਜਾਬ ਦੇ ਕੈਬਨਿਟ ਮੰਤਰੀ ਨੂੰ ਉਹਨਾਂ ਦੇ ਆਪਣੇ ਹਲਕੇ ਸੁਨਾਮ ਦੇ ਵਿੱਚ ਕਿਸਾਨਾਂ ਨੇ ਘੇਰ ਲਿਆ। ਵੱਡਾ ਵਿਰੋਧ ਜਿਹੜਾ ਦੇਖਣ ਨੂੰ ਮਿਲਿਆ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦਾ। ਕਿੱਥੇ ਵਿਰੋਧ ਹੋਇਆ, ਕਿਉਂ ਵਿਰੋਧ ਹੋਇਆ, ਕਿਸਾਨਾਂ ਦੇ ਨਾਲ ਅਮਨ ਅਰੋੜਾ ਆਹਮੋ ਸਾਹਮਣੇ ਕਿੱਥੇ ਹੋ ਗਏ ਹੈ ਤੇ ਅਮਨ ਅਰੋੜਾ ਨੂੰ ਕਿਉਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਭੱਜਣਾ ਪਿਆ ਹੈ, ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਇੰਨੀ ਦਿਨੀ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਕਦੇ ਲੈਟਰੀਨਾਂ ਦਾ, ਕਦੇ ਬਾਥਰੂਮਾਂ ਦਾ ਤੇ ਕਦੇ ਚਾਰ ਪੰਜ ਸਾਲ ਪਹਿਲਾਂ ਬਣੀਆਂ ਕੰਧਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਉਸੇ ਕੜੀ ਦੇ ਤਹਿਤ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ, ਸੁਨਾਮ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਆਪਣੇ ਹੀ ਹਲਕੇ ਦੇ ਪਿੰਡ ਸ਼ਾਹਪੁਰ ਕਲਾਂ ਦੇ ਵਿੱਚ ਘੇਰ ਲਏ ਗਏ। ਘੇਰਾ ਕਿਸਾਨਾਂ ਨੇ ਪਾਇਆ। ਕਿਸਾਨ ਵੱਡੀ ਗਿਣਤੀ 'ਚ ਇਕੱਠੇ ਹੋਏ। ਰਾਤ ਨੂੰ ਕਈ ਕਿਸਾਨਾਂ ਨੂੰ ਉੱਥੋਂ ਚੱਕ ਪਹਿਲਾਂ ਹੀ ਪੁਲਿਸ ਨੇ ਚੱਕ ਲਿਆ, ਡਰਦੇ ਮਾਰਿਆ, ਤੇ ਜਿਹੜੇ ਬਚੇ ਖੁਚੇ ਸੀ ਉਹਨਾਂ ਨੇ ਘੇਰਾ ਪਾ ਲਿਆ। ਦਰਅਸਲ ਅਮਨ ਅਰੋੜਾ ਗਏ ਸੀ ਉੱਥੇ ਸਿੱਖਿਆ ਕ੍ਰਾਂਤੀ ਦੇ ਤਹਿਤ ਉਦਘਾਟਨ ਕਰਨ। ਅੱਜ ਉਹਨਾਂ ਨੇ ਹਲਕੇ ਦੇ ਕਈ ਪਿੰਡਾਂ 'ਚ ਦੌਰਾ ਕੀਤਾ, ਪਰ ਸ਼ਾਹਪੁਰ ਕਲਾਂ 'ਚ ਪੇਚਾ ਫਸ ਗਿਆ। ਕਿਸਾਨ ਪੁੱਛ ਰਹੇ ਸੀਗੇ ਕਿ ਕਿਹੜ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਅਣਮਨੁੱਖੀ ਤਰੀਕੇ ਦੇ ਨਾਲ ਤੇ ਗੈਰ ਕਾਨੂੰਨੀ ਤੇ ਗੈਰ ਲੋਕਤਾਂਤਰਿਕ ਤਰੀਕੇ ਦੇ ਨਾਲ ਕਿਸਾਨਾਂ ਨੂੰ ਖਦੇੜਿਆ ਗਿਆ, ਉਹਨਾਂ ਦੇ ਉਹ ਕੋਈ ਸਵਾਲ ਲੈ ਕੇ ਗਏ ਸੀ, ਜਵਾਬ ਦੇ ਦਿਓ। ਪਰ ਪੁਲਿਸ ਨੇ ਰਾਹ ਦੇ ਵਿੱਚ ਹੀ ਬੈਰੀਕੇਡ ਲਾ ਲਏ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ। ਪੁਲਿਸ ਨੇ ਰਾਹ ਦੇ ਵਿੱਚ ਪਹਿਲਾਂ ਹੀ ਬੈਰੀਕੇਡ ਲਗਾ ਲਏ। ਪ੍ਰਸ਼ਾਸਨ ਦੀ ਮਦਦ ਦੇ ਨਾਲ ਅਮਨ ਅਰੋੜਾ ਨੂੰ ਸਕੂਲ 'ਚ ਲਿਆਂਦਾ ਗਿਆ ਤੇ ਉਹ ਵੀ ਉੱਥੋਂ ਕੱਢ ਦਿੱਤਾ ਗਿਆ। ਸਵਾਲ ਹੁਣ ਇੱਥੇ ਖੜ੍ਹਾ ਹੋ ਜਾਂਦਾ, ਕਿਸਾਨ ਆਪਣੇ ਮਸਲੇ ਨੂੰ ਲੈ ਕੇ ਸਵਾਲ ਪੁੱਛ ਰਹੇ ਨੇ, ਪੁੱਛਣੇ ਚਾਹੀਦੇ ਵੀ ਨੇ। ਇਹ ਉਹੀ ਪਾਰਟੀ ਹੈ ਤੇ ਉਹੀ ਆਗੂ ਨੇ ਜਿਹੜੇ ਕਹਿੰਦੇ ਸੀਗੇ ਕਿ ਢੀਂਡਸਿਆਂ ਤੋਂ ਸਵਾਲ ਪੁੱਛੋ, ਬੀਬੀ ਰਜਿੰਦਰ ਕੌਰ ਭੱਠਲ ਤੋਂ ਸਵਾਲ ਪੁੱਛੋ, ਫਲਾਨੇ ਤੋਂ ਸਵਾਲ ਪੁੱਛੋ, ਅਰਵਿੰਦ ਖੰਨੇ ਤੋਂ ਸਵਾਲ ਪੁੱਛੋ, ਫਲਾ ਇਹ ਤੋਂ ਪੁੱਛੋ। ਉਹਦੇ ਪ੍ਰੋਗਰਾਮ ਦੇ ਵਿੱਚ ਆਪਣੇ ਬੰਦਿਆਂ ਨੂੰ ਉਂਗਲਾਂ ਲਾ ਕੇ ਭੇਜਦੇ ਸੀ। ਪਰ ਜਦੋਂ ਹੁਣ ਆਪਣੀ ਵਾਰੀ ਆਈ ਹੈ ਤਾਂ ਆਪ ਪੁਲਿਸ ਦੀ ਬੈਰੀਕੇਡ ਖੜ੍ਹੇ ਕਰ ਦਿੱਤੇ ਜਾਂਦੇ ਨੇ। ਆਪਣੀ ਵਾਰੀ ਆਈ ਹੈ ਤਾਂ ਪੁਲਿਸ ਦੀ ਮਦਦ ਲਈ ਜਾਂਦੀ ਹੈ, ਡਾਂਗਾਂ ਫੇਰੀਆਂ ਜਾਂਦੀਆਂ ਨੇ। ਹੁਣ ਤੁਸੀਂ ਕਿਉਂ ਨਹੀਂ ਸਵਾਲਾਂ ਦੇ ਜਵਾਬ ਦਿੰਦੇ? ਕੀ ਤੁਹਾਡੇ ਕੋਲ ਸਵਾਲਾਂ ਦੇ ਜਵਾਬ ਹੈ ਨਹੀਂ, ਜਾਂ ਤੁਸੀਂ ਇੰਨੇ ਸੱਚੇ ਤੇ ਖਰੇ ਹੋ ਕਿ ਜੋ ਤੁਸੀਂ ਕਰ ਰਹੇ ਹੋ ਸਾਰਾ ਕੁਝ ਠੀਕ ਕਰ ਰਹੇ ਹੋ? ਕਿਸਾਨ ਹੀ ਇਕੱਲਾ ਕਿਉਂ ਪੁੱਛ ਰਿਹਾ? ਵੱਡਾ ਸਵਾਲ ਤਾਂ ਇਹ ਹੈ ਕਿ ਪੰਜਾਬ ਦੇ ਬਾਕੀ ਵਰਗ ਕਿੱਥੇ ਨੇ? ਕੀ ਮਜ਼ਦੂਰਾਂ ਦੀ ਕੋਈ ਸਮੱਸਿਆ ਹੈ ਨਹੀਂ? ਕੀ ਮਜ਼ਦੂਰਾਂ ਨੂੰ ਕੋਈ ਸਮੱਸਿਆ ਨਹੀਂ? ਕੀ ਪੰਜਾਬ ਦੇ ਦੁਕਾਨਦਾਰ ਸਾਰੇ ਐਨ ਸੁਖੀ ਵੱਸਦੇ ਆ, ਉਹਨਾਂ ਨੂੰ ਕੋਈ ਸਮੱਸਿਆ ਨਹੀਂ? ਚਲੋ ਲੈ ਦੇ ਕੇ ਕਿਸਾਨ ਤਾਂ ਘੱਟੋ ਘੱਟ ਪੁੱਛ ਰਹੇ ਨੇ। ਚਾਹੇ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਮੈਸਰਖਾਨਾ ਹੋਣ, ਕੱਲ੍ਹ ਤੇ ਪਰਸੋਂ ਦੀ ਘਟਨਾ ਬਲਕਾਰ ਸਿੰਘ ਸਿੱਧੂ ਨੂੰ ਜਦੋਂ ਇੱਕ ਪੜ੍ਹੇ ਲਿਖੇ ਨੌਜਵਾਨਾਂ ਨੇ ਸਵਾਲ ਪੁੱਛੇ ਤਾਂ ਬਲਕਾਰ ਸਿੱਧੂ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਉਸ ਉਹਨੂੰ ਪਹਾੜੇ ਦਾ ਟੱਟੂ ਦੱਸਣ ਲੱਗ ਗਏ ਕਿ ਇਹ ਪੈਸੇ ਲੈ ਕੇ ਪੁੱਛਣ ਆਇਆ ਸਵਾਲ, ਤੇ ਉਹਦੀਆਂ ਡਿਗਰੀਆਂ ਨੂੰ ਵੀ ਜਾਅਲੀ ਦੱਸਣ ਲੱਗ ਗਏ ਜਿਹੜੀਆਂ ਯੂਨੀਵਰਸਿਟੀ ਨੇ ਪ੍ਰਦਾਨ ਕੀਤੀਆਂ ਡਿਗਰੀਆਂ ਨੇ।
ਖੈਰ, ਸ਼ਾਹਪੁਰ ਕਲਾਂ ਦੀ ਘਟਨਾ ਇੱਕ ਗੱਲ ਵੱਲ ਇਸ਼ਾਰਾ ਹੈ ਕਿ ਆਮ ਆਦਮੀ ਪਾਰਟੀ ਦੇ ਹੁਣ ਪੰਜਾਬ ਪ੍ਰਧਾਨ ਤੱਕ ਸੇਕ ਪਹੁੰਚਣ ਲੱਗ ਪਿਆ। ਇਹ ਗੱਲ ਜਦੋਂ ਕਿਸਾਨ ਅੰਦੋਲਨ ਚੱਕਿਆ ਗਿਆ ਸੀਗਾ, ਬਹੁਤੇ ਸਿਆਸਤ ਨੂੰ ਸਮਝਣ ਵਾਲੇ ਲੋਕਾਂ ਨੇ ਉਸ ਵੇਲੇ ਵੀ ਕਹੀ ਸੀ ਕਿ ਦਿਨ ਆਮ ਆਦਮੀ ਪਾਰਟੀ ਨੂੰ ਦੇਖਣੇ ਪੈਣਗੇ। ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਅਮਨ ਅਰੋੜਾ ਨੂੰ ਚੰਗੇ ਤਰੀਕੇ ਦੇ ਨਾਲ ਜਿਹੜਾ ਉਹ ਘੇਰਨ ਦੀ ਕੋਸ਼ਿਸ਼ ਕਿਸਾਨਾਂ ਨੇ ਕੀਤੀ ਹੈ। ਆਖਿਰਕਾਰ ਸੱਤਾ ਸੱਤਾ ਹੁੰਦੀ ਹੈ, ਉਹਨੇ ਆਪਣਾ ਜਿਹੜਾ ਜ਼ੋਰ ਦਿਖਾਇਆ ਹੈ, ਬੈਰੀਕੇਟਿੰਗ ਕੀਤੀ, ਕਿਸਾਨਾਂ ਨੂੰ ਰਾਤ ਨੂੰ ਚੱਕ ਲਿਆ। ਇੱਕ ਨਵੀਂ ਪਿਰਤ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਪਾ ਰਹੀ ਹੈ ਕਿ ਤੁਸੀਂ ਪਹਿਲਾਂ ਹੀ ਚੱਕ ਲਓ ਰਾਤ ਨੂੰ, ਤੇ ਜਿਹੜਾ ਇਹ ਪੁਲਿਸ ਦੀ ਕਹਿ ਲਈਏ ਕਿ ਪੁਲਿਸ ਰਾਜ ਹੈ ਵੱਲ ਵੱਧਦੀ ਹੈ, ਵੱਧ ਰਿਹਾ ਸੂਬਾ ਹੈ, ਇੱਕ ਉਹਦੀ ਨਿਸ਼ਾਨੀ ਵੀ ਹੈ। ਤੇ ਸਿਆਸਤਦਾਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਰਿਹਾ, ਇਹ ਉਸ ਵੱਲ ਵੀ ਹੈ, ਕਿਉਂਕਿ ਤੁਹਾਡੇ ਕੋਲ ਜਵਾਬ ਦੇਣ ਲਈ, ਜਿਹੜੇ ਸਵਾਲਾਂ ਦੇ ਜਵਾਬ ਦੇਣ ਲਈ ਤੁਹਾਡੇ ਕੋਲ ਜਵਾਬ ਹੈ ਹੀ ਨਹੀਂ। ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਕਾਬਲ ਨਹੀਂ ਹੋ ਕਿ ਤੁਸੀਂ ਸੂਬੇ ਦੀ ਅਗਵਾਈ ਕਰ ਸਕੋ। ਆਮ ਆਦਮੀ ਪਾਰਟੀ ਦੇ ਪ੍ਰਧਾਨ ਹੁੰਦੇ ਅਮਨ ਅਰੋੜਾ ਨੂੰ ਚਾਹੀਦਾ ਸੀ ਕਿ ਉਹ ਸਾਰਿਆਂ ਨੂੰ ਬੁਲਾਉਂਦੇ, ਸੱਥ 'ਚ ਬੁਲਾਉਂਦੇ, ਭਾਈ ਬੈਠੋ, ਤਾਂ ਸਗੋਂ ਉਹਨਾਂ ਤੋਂ ਦੇਖਦੇ ਪੁੱਛਦੇ ਵੀ ਕੀ ਮਸਲਾ ਹੈ ਤੇ ਆਪਣੀ ਪਾਰਟੀ ਨੂੰ ਉਸ ਲੀਹ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ। ਪਰ ਨਹੀਂ, ਜਾਂ ਤਾਂ ਇਹ ਡਰ ਹੈ ਜਾਂ ਫਿਰ ਇਹ ਇਹਨਾਂ ਕੋਲ ਸਵਾਲਾਂ ਦੇ ਜਵਾਬ ਨਹੀਂ। ਇਹ ਦੋਨਾਂ ਚੋਂ ਇੱਕ ਗੱਲ ਤਾਂ ਜਿਹੜੀ ਉਹ ਕਲੀਅਰ ਹੈ। ਬਾਕੀ ਸਮਾਂ ਬਹੁਤ ਥੋੜਾ ਰਹਿ ਗਿਆ, ਲੋਕ ਕਲੀਅਰ ਕਰ।